ਨੂੰ ਕਹਾਂ ਪਰਾਇਆ, ਕਿਸ ਨੂੰ ਕਹਾਂ ਮੈਂ ਆਪਣਾ, ਇੱਕ ਜਾਤ ਆਦਮੀ ਦੀ, ਇੱਕ ਖਾਨਦਾਨ ਮੇਰਾ। ਇੱਕ ਵਾਸਤੇ ਲੜਾਂ ਕਿਉਂ, ਇੱਕ ਵਾਸਤੇ ਮਰਾਂ ਕਿਉਂ, ਸਾਰੇ ਹੀ ਦੇਸ਼ ਮੇਰੇ, ਸਾਰਾ ਜਹਾਨ ਮੇਰਾ। ਸ਼ਾਇਰ ਉਲਫਤ ਬਾਜਵਾ ਦੀ ਇਹ ਸ਼ਾਇਰੀ ਜਿੱਥੇ ਮੁਹੱਬਤ ਅਤੇ ਸ਼ਾਂਤੀ ਦਾ ਸੁਨੇਹਾ ਦਿੰਦੀ ਹੈ, ਉੱਥੇ ਨਾਲ ਹੀ ਇਤਿਹਾਸ ਗਵਾਹ ਹੈ ਕਿ ਜੰਗਾਂ ਕੋਈ ਵੀ ਹੋਣ, ਭਾਵੇਂ ਉਹ ਦੋ ਮੁਲਕਾਂ ਦੇ ਵਿੱਚ ਹੋਣ ਜਾਂ ਬਹੁ ਮੁਲਕਾਂ ਦੇ ਵਿੱਚ ਹੋਣ, ਹਮੇਸ਼ਾ ਹੀ ਖਤਰਨਾਕ ਹੁੰਦਾ ਹੈ, ਕਿਉਂਕਿ ਜਦੋਂ ਵੀ ਕੋਈ ਜੰਗ ਹੁੰਦੀ ਹੈ ਤੇ ਉਸ ਵਿੱਚ ਜੋ ਖੂਨ ਡੁੱਲਦਾ ਹੈ ਉਹ ਕਿਸੇ ਮਾਂ ਦੇ ਪੁੱਤ ਦਾ ਡੁੱਲਦਾ ਹੈ, ਕਿਸੇ ਪਤਨੀ ਦੇ ਸੁਹਾਗ ਦਾ ਡੁੱਲਦਾ ਹੈ ਅਤੇ ਕਿਸੇ ਪਿਆਰੇ ਬੱਚਿਆਂ ਦੇ ਬਾਪ ਦਾ ਡੁੱਲਦਾ ਹੈ। ਅੱਜ ਭਾਰਤ ਅਤੇ ਪਾਕਿਸਤਾਨ ਉਸ ਕਤਾਰ ਵਿੱਚ ਖੜਾ ਹੈ ਜਿੱਥੇ ਇੱਕ ਡਿਸੀਜਨ ਜੋ ਹੈ ਉਹ ਜੰਗ ਵੱਲ ਵੀ ਤੋਰ ਸਕਦਾ ਹੈ ਤੇ ਸ਼ਾਂਤੀ ਵੱਲ ਵੀ ਲਿਆ ਸਕਦਾ ਹੈ। ਪਰ ਇਸ ਸਭ ਦੇ ਵਿੱਚ ਵਿੰਗ ਕਮਾਂਡਰ ਅਭਿਨੰਦਨ ਦੀ ਸ਼ਾਨਦਾਰ ਦਲੇਰੀ ਅਤੇ ਉਸ ਵੱਲੋਂ ਜੋ ਬੇਬਾਕ ਹੋ ਕੇ ਦੁਸ਼ਮਣਾਂ ਦਾ ਟਾਕਰਾ ਕਰਨ ਦੀ ਨੀਤੀ ਜੋ ਹੈ, ਉਸਨੇ ਭਾਰਤ ਅਤੇ ਪਾਕਿਸਤਾਨ ਦੇ ਸਬੰਧਾਂ ਨੂੰ ਇੱਕ ਨਵੇਂ ਮੋੜ ਦੇ ਵਿੱਚ ਖੜ ਦਿੱਤਾ ਹੈ ਤੇ ਹੁਣ ਦੋਹਾਂ ਮੁਲਕਾਂ ਦੇ ਲੋਕ ਵੀ ਚਾਹੁੰਦੇ ਨੇ ਕਿ ਸ਼ਾਂਤੀ ਹੋਵੇ ਅਤੇ ਜੰਗ ਵੱਲ ਜੋ ਹੈ ਉਹ ਨਾ ਵਧਿਆ ਜਾਵੇ, ਭਾਵੇਂ ਕਿ ਇਸ ਦੇ ਤੌਰ ਤੇ ਰਲਵਾਂ ਮਿਲਵਾਂ ਹੁੰਗਾਰਾ ਮਿਲਿਆ ਹੈ। ਅੱਜ ਅਸੀਂ ਲੋਕਾਂ ਨੂੰ ਪੁੱਛਦੇ ਹਾਂ ਕੀ ਉਹਨਾਂ ਦੀ ਰਾਏ ਹੈ ਇਸ ਜੰਗ ਨੂੰ ਲੈ ਕੇ, ਕੀ ਉਹ ਸ਼ਾਂਤੀ ਚਾਹੁੰਦੇ ਨੇ ਜਾਂ ਹੁਣ ਕੀ ਚਾਹੁੰਦੇ ਨੇ ਕਿ ਭਾਰਤ ਕਿਸ ਤਰ੍ਹਾਂ ਦਾ ਕਦਮ ਚੁੱਕੇ। ਇਸ ਨੂੰ ਲੈ ਕੇ The Phagwara Headline Live ਵੱਲੋਂ ਅਸੀਂ ਕਰਦੇ ਹਾਂ ਵਿਸ਼ੇਸ਼ ਸਰਵੇ, ਵੱਖ-ਵੱਖ ਵਰਗਾਂ ਨੂੰ ਮਿਲਦੇ ਹਾਂ ਕੀ ਚਾਹੁੰਦੇ ਨੇ ਲੋਕ, ਤੇ ਉਸ ਤੋਂ ਬਾਅਦ ਅਸੀਂ ਜੋ ਇਸ ਦਾ ਨਿਚੋੜ ਕੱਢਾਂਗੇ ਕਿ ਭਾਰਤ ਅਤੇ ਪਾਕਿਸਤਾਨ ਹੁਣ ਕਿਸ ਤਰ੍ਹਾਂ ਦੀ ਜੋ ਹਾਲਾਤ ਹੋਣਗੇ। ਬੱਚੇ ਸਾਡੇ ਨਾਲ ਜੁੜੇ ਨੇ, ਬਹੁਤ ਸਾਰੇ ਬੱਚੇ ਸਾਡੇ ਨਾਲ ਜੁੜੇ ਨੇ। ਤੁਹਾਨੂੰ ਲੱਗਦਾ ਹੈ, ਤੁਸੀਂ ਟੀਵੀ ਦੇਖਦੇ ਹੋ, ਅੱਜ ਕੱਲ ਜੋ ਜੰਗ ਵਗੈਰਾ ਦਾ ਮਾਹੌਲ ਇਸ ਤਰ੍ਹਾਂ ਦਾ ਨਜ਼ਰ ਆ ਰਿਹਾ ਤੁਹਾਨੂੰ, ਤੋ ਵਿੰਗ ਕਮਾਂਡਰ ਤੁਹਾਨੂੰ ਅਭਿਨੰਦਨ ਦਾ ਪਤਾ ਜਿਹੜਾ ਪਾਇਲਟ ਸੀਗਾ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਹਾਂਜੀ। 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 ਹਾਂਜੀ ਹਾਂਜੀ। ਅਸੀਂ ਹੁਣ ਕੁਛ ਨਹੀਂ ਕਹਿੰਦੇ ਆ, ਉਹ ਇੱਕ ਬਹਾਦਰ ਅੰਕਲ ਸੀਗੇ।
ਹਾਂ, ਬਹਾਦਰ ਅੰਕਲ ਸੀ ਉਹ, ਔਰ ਬਹੁਤ ਉਹ ਬਹਾਦਰੀ ਦੇ ਨਾਲ ਲੜੇ।
ਹਾਂਜੀ ਹਾਂਜੀ ਹਾਂਜੀ।
ਕੋਈ ਹੋਰ ਕਹਿਣਾ, ਪੁੱਛਣਾ, ਦੱਸਣਾ ਚਾਹੇਗਾ ਜੀ?
ਬੋਲੋ ਭਰਾ, ਬੜੀ ਗੱਲ ਤਾਂ ਜੀ ਨਹੀਂ।
ਬੋਲਣਾ ਚਾਹੋਗੇ ਤੁਸੀਂ? ਤੁਹਾਨੂੰ, ਤੁਸੀਂ ਬੱਚੇ ਛੋਟੇ ਹੋ ਹੱਲੇ, ਤੁਹਾਨੂੰ ਸਮਝ ਨਹੀਂ, ਪਰ ਤੁਹਾਨੂੰ ਲੱਗਦਾ ਵੀ ਜੰਗ ਹੋਣੀ ਚਾਹੀਦੀ ਜਾਂ ਸ਼ਾਂਤੀ ਹੋਣੀ ਚਾਹੀਦੀ?
ਨਹੀਂ ਨਹੀਂ ਜੀ, ਸ਼ਾਂਤੀ ਹੋਣੀ ਚਾਹੀਦੀ ਜੀ।
ਨਹੀਂ।
ਸ਼ਾਂਤੀ ਹੋਣੀ ਚਾਹੀਦੀ।
ਹਾਂਜੀ।
ਸ਼ਾਂਤੀ ਹੋਏਗੀ ਤਾਂ ਕੀ ਹੋਏਗਾ?
ਕੁਛ ਨਹੀਂ ਜੀ, ਆਰਾਮ ਨਾਲ ਸਾਰੇ ਰਹੋਗੇ।
ਸਾਰੇ ਆਰਾਮ ਨਾਲ ਰਹੇਗੇ,
ਹਾਂ, ਆਰਾਮ ਨਾਲ ਜੀ, ਰਲ ਮਿਲ ਕੇ ਰਹੋਗੇ।
ਰਲ ਮਿਲ ਕੇ ਰਹੋਗੇ।
ਹਾਂਜੀ ਹਾਂਜੀ।
ਤੁਸੀਂ ਦੇਖੋ, ਮਾਸੂਮ ਬੱਚੇ ਨੇ ਜਿਹੜੇ ਕਿ ਅੱਜ ਜਿਨ੍ਹਾਂ ਨੂੰ ਸ਼ਾਇਦ ਇਹ ਪਤਾ ਨਹੀਂ ਕਿ ਜੰਗ ਹੋਵੇ ਉਸ ਦਾ ਕੀ ਨੁਕਸਾਨ ਹੈ ਜਾਂ ਸ਼ਾਂਤੀ, ਪਰ ਅੱਜ ਉਹਨਾਂ ਦੇ ਜੋ ਮਾਸੂਮੀਅਤ ਭਰੇ ਜੋ ਵਿਚਾਰ ਨੇ ਉਹ ਇਹ ਨੇ ਕਿ ਜੰਗ ਨਹੀਂ ਹੋਣੀ ਚਾਹੀਦੀ, ਇੱਥੇ ਇਸ ਦੇਸ਼ ਵਿੱਚ ਸ਼ਾਂਤੀ ਹੋਣੀ ਚਾਹੀਦੀ ਹੈ। ਔਰ ਇੱਕ ਵਾਰ ਕੀ ਕਹਿਣਾ ਚਾਹੋਗੇ, ਖਾਸ ਤੌਰ ਤੇ ਵਿੰਗ ਕਮਾਂਡਰ ਅਭਿਨੰਦਨ ਲਈ ਕੀ ਕਹਿਣਾ ਚਾਹੋਗੇ? ਇੱਕ ਨਾਰਾ ਤੁਹਾਡੇ ਵੱਲੋਂ ਜ਼ਰੂਰ ਹੋਣਾ ਚਾਹੀਦਾ ਨਾ।
ਜੈ ਹਿੰਦ।
ਜੈ ਹਿੰਦ, ਜਿੰਦਾਬਾਦ, ਹਿੰਦ ਜਿੰਦਾਬਾਦ।
ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਹੈ, ਪਰ ਭਾਰਤ ਅਤੇ ਪਾਕਿਸਤਾਨ ਦਾ ਤਣਾਅ ਝਲਕ ਰਿਹਾ ਹੈ ਸ਼ਹਿਰ ਵਾਸੀਆਂ ਵਿੱਚ ਔਰ ਖਾਸ ਤੌਰ ਤੇ ਪੰਜਾਬ ਦੇ ਲੋਕਾਂ ਵਿੱਚ। ਅਸੀਂ ਹੁਣ ਖੜੇ ਹਾਂ ਰਤਨਪੁਰਾ ਫਗਵਾੜਾ ਦੇ ਵਿੱਚ, ਜਿੱਥੇ ਤੁਸੀਂ ਦੇਖ ਰਹੇ ਹੋ ਕਿ ਵੱਖ-ਵੱਖ ਵਰਗਾਂ ਦੇ ਲੋਕ ਸਾਡੇ ਨਾਲ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਜੰਗ ਨੂੰ ਲੈ ਕੇ ਕੀ ਸੋਚਦੇ ਨੇ ਔਰ ਕੀ ਉਹਨਾਂ ਦੀ ਪ੍ਰਤੀਕਿਰਿਆ ਹੈ। ਮੇਰੇ ਨਾਲ ਯੋਗੇਸ਼ ਵਰਮਾ ਜੀ ਨੇ। ਵਰਮਾ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ ਜਿਹੜਾ ਇਹ ਤਣਾਅ ਹੈਗਾ ਔਰ ਕੀ ਤੁਹਾਡੀ ਸੋਚ ਕੀ ਹੈ ਇਸ ਵੇਲੇ, ਕੀ ਕਹਿੰਦੀ ਹੈ ਕਿ ਦੋਨੇ ਮੁਲਕਾਂ ਨੂੰ ਕੀ ਕਰਨਾ ਚਾਹੀਦਾ?
ਦੇਖੋ ਜੀ, ਗੱਲ ਇਹ ਹੈ ਕਿ ਲੜਾਈ ਜਿਹੜੀ ਆ ਹਮੇਸ਼ਾ ਹੀ ਮਾੜੀ ਰਹੀ ਹੈ, ਚਾਹੇ ਉਹ ਦੇਸ਼ਾਂ ਦੀ ਲੜਾਈ ਹੈ, ਚਾਹੇ ਉਹ ਪਰਿਵਾਰਾਂ ਦੀ ਲੜਾਈ ਹੈ, ਉਹ 'ਚ ਨੁਕਸਾਨ ਹੀ ਹੁੰਦਾ ਹੈ। ਤੇ ਜੇ ਇਸ ਵੇਲੇ ਹਾਲਾਤ ਜਿਹੜੇ ਬਣੇ ਹੋਏ ਆ, ਇਹ ਪਾਕਿਸਤਾਨ ਨੂੰ ਸਮਝਣਾ ਚਾਹੀਦਾ ਕਿ ਅਸੀਂ ਇੰਨੀ ਦੇਰ ਤੋਂ ਭਾਰਤ ਜਿਹੜਾ ਕਿ ਇਹਨਾਂ ਨੂੰ ਸਮਝਾ ਰਿਹਾ ਵਾ ਕਿ ਇਹ ਜਿਹੜੀਆਂ ਇਦਾਂ ਦੀਆਂ ਹੋਛੀਆਂ ਹਰਕਤਾਂ ਕਰ ਰਹੇ ਆ, ਇਹ ਨਾ ਕਰਨ। ਲੇਕਿਨ ਬਾਰ-ਬਾਰ ਸਮਝਾਉਣ ਦੇ ਬਾਵਜੂਦ ਵੀ ਜਦ ਗਲਤ ਕੰਮ ਕਰਦੇ ਆ ਤੇ ਇਦਾਂ ਦੀ ਸਥਿਤੀ ਬਣੀ ਆ ਹੁਣ। ਪਰ ਭਾਰਤ ਦੇ ਲੋਕ ਇਸ ਵੇਲੇ ਆਪਣੇ ਦੇਸ਼ ਦੇ ਨਾਲ ਆ ਔਰ ਅਸੀਂ ਚਾਹੁੰਦੇ ਆ ਕਿ ਲੜਾਈ ਨਾ ਹੋਵੇ, ਇਦਾਂ ਹੀ ਕੋਈ ਸਿਸਟਮ ਬਣੇ ਕਿ ਜਿਹੜਾ ਅਸੀਂ ਆਪਣੇ ਦੇਸ਼ ਦੀ ਸਾਰੇ ਜਣੇ ਰਲ ਕੇ ਸੇਵਾ ਕਰੀਏ ਔਰ ਆਪਣੇ ਸਰਕਾਰ ਜਿਹੜੀ ਵੀ ਆਵੇ ਅਸੀਂ ਉਹਨਾਂ ਨੂੰ ਮਜ਼ਬੂਤ ਕਰੀਏ, ਔਰ ਤਾਂ ਕਿ ਜਿਹੜਾ ਵੀ ਸਾਡਾ ਦੁਸ਼ਮਣ ਸਾਡਾ ਦੇਸ਼ ਹੈਗਾ ਵਾ, ਉਹਨੂੰ ਇਸ ਚੀਜ਼ ਦਾ ਪਤਾ ਹੋਵੇ ਕਿ ਇਹ ਸਾਰਾ ਭਾਰਤ ਇਕੱਠਾ ਹੈ ਤੇ ਸਾਨੂੰ ਇਸ ਚੀਜ਼ ਦੇ ਨਾਲ ਸਾਰਿਆਂ ਨੂੰ ਸਮਝੌਤਾ ਕਰਨਾ।
ਡਾਕਟਰ ਸਾਹਿਬ, ਇੱਕ ਲਾਈਨ ਵਿੱਚ ਜੰਗ ਜਾਂ ਸ਼ਾਂਤੀ?
ਸ਼ਾਂਤੀ।
ਤੁਸੀਂ ਦੇਖ ਰਹੇ ਹੋ ਕਿ ਬਹੁਤ ਸਾਰੇ ਵਲਵਲੇ ਨੇ ਲੋਕਾਂ ਦੇ, ਭਾਰਤ ਦੇ ਵਾਸੀਆਂ ਦੇ ਬਹੁਤ ਸਾਰੇ ਵਲਵਲੇ ਨੇ, ਪਰ ਫਿਰ ਵੀ ਲੋਕਾਂ ਨੇ ਕਿਹਾ ਹੈ ਕਿ ਸ਼ਾਂਤੀ ਹੋਣੀ ਚਾਹੀਦੀ ਹੈ, ਜੋ ਦੋਨਾਂ ਮੁਲਕਾਂ ਦੇ ਵਿੱਚ ਸ਼ਾਂਤੀ ਦਾ ਇੱਕ ਮਾਹੌਲ ਬਣਨਾ ਚਾਹੀਦਾ ਹੈ, ਪਰ ਪਾਕਿਸਤਾਨ ਨੂੰ ਵੀ ਸਮਝਣਾ ਚਾਹੀਦਾ ਹੈ ਕਿ ਉਹ ਆਪਣੇ ਨਾਪਾਕ ਇਰਾਦੇ ਜਿਹੜੇ ਆ ਉਹਨਾਂ ਤੋਂ ਬਾਜ਼। ਸ਼ਾਮ ਦੇ ਸਵਾ ਸੱਤ ਵਜੇ ਨੇ ਔਰ ਹੁਣ ਅਸੀਂ ਖੜੇ ਹਾਂ ਮਾਡਲ ਟਾਊਨ ਦੇ ਵਿੱਚ। ਮਾਡਲ ਟਾਊਨ ਦੀ ਫੇਵਰਟ ਅੰਬਾਲਾ ਚਾਟ ਜੋ ਹੈ ਉੱਥੇ ਅਸੀਂ ਖੜੇ ਹਾਂ ਔਰ ਇੱਥੇ ਅਸੀਂ ਜੋ ਬਹੁਤ ਸਾਰੇ ਲੋਕ ਇੱਥੇ ਖਾਣ ਦੇ ਸ਼ੌਕੀਨ ਨੇ, ਸ਼ਾਮ ਨੂੰ ਆਉਂਦੇ ਨੇ, ਉਹਨਾਂ ਨੂੰ ਪੁੱਛਦੇ ਹਾਂ ਕਿ ਹਿੰਦੁਸਤਾਨ ਪਾਕਿਸਤਾਨ ਦੇ ਸਬੰਧਾਂ ਬਾਰੇ ਉਹ ਕੀ ਸੋਚਦੇ ਨੇ। ਔਰ ਮੇਰੇ ਨਾਲ ਨੇ ਨੌਜਵਾਨ ਐਡਵੋਕੇਟ ਨਿਤਿਨ ਮੱਟੂ ਜੀ। ਮੱਟੂ ਜੀ, ਕੀ ਸੋਚਦੇ ਹੋ ਤੁਸੀਂ? ਤਾਂ ਆਪ ਵੀ ਬਹੁਤ ਵੱਡਾ ਯਤਨ ਕਰ ਰਹੇ ਹੋ, ਹਿੰਦੋ ਪਾਕ ਜਿਹੜਾ ਦੋਸਤੀ ਦਾ ਕਾਫਲਾ ਵੀ ਤੁਸੀਂ ਜਿਹੜਾ ਉਹ ਚਲਾਇਆ ਸੀਗਾ, ਪਰ ਜਿਹੜੇ ਹੁਣ ਮੌਜੂਦਾ ਹਾਲਾਤ ਨੇ, ਕੀ ਤੁਹਾਡਾ ਵਿਚਾਰ ਹੈ?
ਸਰ, ਮੇਰਾ ਮੰਨਣਾ ਤਾਂ ਇਹ ਹੈ ਕਿ ਭਾਰਤ ਤੇ ਪਾਕਿਸਤਾਨ ਇਹ ਆਪਸ 'ਚ ਦੋ ਭਰਾ ਨੇ। ਅਸੀਂ ਅਸੀਂ ਵੀ ਉਹੋ ਜਿਹੇ ਹੀ ਹਾਂ ਜਿਵੇਂ ਕਿ ਪਾਕਿਸਤਾਨ ਦੇ ਲੋਕ ਨੇ, ਤੇ ਜੇ ਇਹਨਾਂ ਵਿੱਚ ਜੰਗ ਹੁੰਦੀ ਹੈ, ਉਹ ਕਿਸੇ ਵੀ ਚੀਜ਼ ਦਾ ਸੋਲੂਸ਼ਨ ਨਹੀਂ ਹੈ। ਕੋਈ ਜੰਗ ਆਪਣੇ ਆਪ 'ਚ ਇੱਕ ਮਸਲਾ ਹੈ, ਇੱਕ ਆਪਣੇ ਆਪ 'ਚ ਬਿਮਾਰੀ ਹੈ। ਇਹ ਜਿੰਨੀ ਜ਼ਿਆਦਾ ਵਧੇਗੀ, ਉਨਾ ਹੀ ਸਾਡੇ ਲਈ ਲਾਸ ਹੈ।
ਅੱਛਾ, ਤੁਸੀਂ ਲੀਗਲ ਆਪਾਂ ਸਾਈਡ ਤੋਂ ਦੇਖਿਆ ਜਾਵੇ ਤੇ ਜੰਗਾਂ ਤੋਂ ਬਾਅਦ ਜਿਹੜੇ ਲੀਗਲ ਡਿਸਪਿਊਟ ਬਹੁਤ ਪੈਂਦੇ ਆ, ਬਹੁਤ ਸਾਰੀਆਂ ਮੌਤ ਹੁੰਦੀਆਂ, ਬਹੁਤ ਸਾਰੇ ਡੈਥ ਹੁੰਦੇ, ਉਸ ਤੋਂ ਬਾਅਦ ਉਹਨਾਂ ਦੇ ਵਾਰਸ ਆ ਔਰ ਖਾਸ ਤੌਰ ਤੇ ਜਿਹੜੇ ਜੰਗੀ ਕੈਦੀ ਜਿਹੜੇ ਬਣ ਜਾਂਦੇ ਨੇ, ਉਹਨਾਂ ਦਾ ਵੀ ਕਾਫੀ ਲੰਬਾ ਪ੍ਰੋਸੈਸ ਚੱਲਦਾ।
ਜੀ ਬਿਲਕੁਲ ਜੀ।
ਕੀ ਕਹਿਣਾ ਚਾਹੋਗੇ ਫਿਰ ਉਸ ਉਹਨਾਂ ਹਾਲਤਾਂ ਵਿੱਚ ਕਿੰਨਾ ਖਤਰਨਾਕ ਹੁੰਦਾ ਹੈ ਦੋਵਾਂ ਦੇਸ਼ਾਂ ਲਈ?
ਸਰ, ਇੱਦਾਂ ਕਿ ਉਹਦੇ ਲਈ ਕਈ ਕਨਵੈਨਸ਼ਨਸ ਨੇ ਜਿਹੜੀ ਇੰਟਰਨੈਸ਼ਨਲੀ ਸਾਡੇ ਉਹ 'ਚ ਡੀਲ ਹੋਈਆਂ, ਜਿਹੜੇ ਟ੍ਰੀਟੀਜ਼ ਹੁੰਦੀਆਂ ਨੇ, ਉਹਦੇ ਵਿੱਚ ਭਾਰਤ ਵੀ ਕਿਤੇ ਸਿਗਨੇਟਰੀ ਹੈ, ਕਿਤੇ ਪਾਕਿਸਤਾਨ ਵੀ ਸਿਗਨੇਟਰੀ ਹੈ, ਬਾਕੀ ਦੇ ਦੇਸ਼ ਵੀ ਸਿਗਨੇਟਰੀ ਨੇ। ਪਰ ਜਦੋਂ ਕਿਸੇ ਦੇ ਭਰਾ ਤੇ ਭਰਾ ਦੇ ਵਿੱਚ ਲੜਾਈ ਹੈ, ਫਿਰ ਇਹ ਸਾਰੀ ਕਨਵੈਨਸ਼ਨਾਂ ਪਿੱਛੇ ਹਟ ਜਾਂਦੀਆਂ ਨੇ।
ਹਾਂ ਹੂੰ
ਪਿੱਛੇ ਸਾਡੇ ਦੇਸ਼ ਦੇ ਆਪਣੇ ਭਰਾਵਾਂ ਨੇ ਕਿਹਾ ਕਿ ਜਨੀਵਾ ਕਨਵੈਨਸ਼ਨ ਕਰਕੇ ਅਸੀਂ ਅਭਿਨੰਦਨ ਨੂੰ ਵਾਪਸ ਭੇਜ ਰਹੇ ਹਾਂ, ਜਾਂ ਪਾਕਿਸਤਾਨ ਦੇ ਜਿਹੜੇ ਜਿਹੜੇ ਵਜ਼ੀਰ ਆਜ਼ਮ ਉਹਨਾਂ ਨੇ ਜਨੀਵਾ ਕਨਵੈਨਸ਼ਨ ਕਰਕੇ ਭੇਜਿਆ। ਐਸਾ ਕੁਝ ਨਹੀਂ ਹੈ। ਉਹਨਾਂ 'ਚ ਇੱਕ ਪ੍ਰੇਮ ਪਿਆਰ ਭਾਵਨਾ ਹੈ, ਉਹ ਵੀ ਪੀਸ ਚਾਹੁੰਦੇ ਨੇ, ਅਸੀਂ ਵੀ ਪੀਸ ਚਾਹੁੰਦੇ ਹਾਂ, ਉਹਦੇ ਵਿੱਚ ਭੇਜਿਆ ਹੈ।
ਪਰ ਤੁਹਾਨੂੰ ਲੱਗਦਾ ਪਾਕਿਸਤਾਨ ਜਿਹੜਾ ਅੰਦਰੋਂ ਮੰਨ ਰਿਹਾ ਵੀ ਜੇ ਲੜਾਈ ਹੁੰਦੀ ਸਭ ਤੋਂ ਜ਼ਿਆਦਾ ਲਾਸ ਉਹਨਾਂ ਨੂੰ ਆ, ਇਸੇ ਲਈ ਉਹਨੇ ਸ਼ਾਂਤੀ ਦਾ ਪਹਿਲਾਂ ਜਿਹੜਾ ਇਹ ਕਦਮ ਵਧਾਇਆ?
ਬਿਲਕੁਲ ਲਾਸ, ਜੇ ਉਹਨਾਂ ਘਰ ਖਾਣ ਨੂੰ ਰੋਟੀ ਨਹੀਂ ਹੈਗੀ ਤੇ ਅਸੀਂ ਐਟਮ ਬੰਬ ਦੀ ਗੱਲ ਕਰਦੇ ਹਾਂ, ਤੇ ਉਹ ਗੱਲ ਉਹੀ ਹੈ ਕਿ ਉਹਨਾਂ ਦੇ ਘਰ ਖਾਣ ਨੂੰ ਰੋਟੀ ਨਹੀਂ ਹੈਗੀ ਤੇ ਉਹ ਬੰਦੂਕ ਦੇ ਨਾਲ ਨਹੀਂ ਲੜ ਸਕਦੇ, ਪਰ ਮਜਬੂਰੀ 'ਚ ਜੇ ਲੜਿਆ ਜਾਣਗਾ ਤਾਂ ਕੋਈ ਵੀ ਜਿਹੜਾ ਕੋਈ ਵੀ ਮੁਲਕ ਹੈ, ਇੰਟਰਨੈਸ਼ਨਲੀ ਜੇ ਗੱਲ ਕਰੀਏ, ਹਰ ਹਰ ਮੁਲਕ ਰਿਸਪੈਕਟਡ ਹੈ, ਤੇ ਜੇ ਤੁਸੀਂ ਕਿਸੇ ਦੇ ਮੁਲਕ ਤੇ ਆਪਾਂ ਜੇ ਅਟੈਕ ਕਰਾਂ, ਕੱਲ ਨੂੰ ਕੋਈ ਵੀ ਰਿਟੈਲੀਏਟ ਕਰੇਗਾ। ਇਹ ਤਾਂ ਇੱਕ ਇੰਨਾ ਕੀ ਮਸਲਾ। ਪਰ ਇੱਕ ਇੰਡੀਆ ਜਿਹੜਾ ਕਿ ਹਮੇਸ਼ਾ ਤੋਂ ਕਈ ਹਜ਼ਾਰਾਂ ਸਾਲਾਂ ਤੋਂ ਇਹ ਗਾਂਧੀ ਦਾ ਦੇਸ਼ ਹੈ ਤੇ ਕਈ ਹਜ਼ਾਰਾਂ ਸਾਲਾਂ ਤੋਂ ਅਸੀਂ ਨਾਨ ਵਾਇਲੈਂਸ ਨੂੰ ਪ੍ਰੀਚ ਕਰ ਰਹੇ ਹਾਂ, ਤੇ ਜੰਗ ਸਾਡੇ ਮਤਲਬ ਮਕਸਦ ਦਾ ਮਕਸਦ ਨਹੀਂ ਹੋਣਾ ਚਾਹੀਦਾ।
ਮਕਸਦ ਕੀ ਕਹਿਣਾ ਚਾਹੋਗੇ ਜੀ?
ਬਿਲਕੁਲ।
ਗੋਲ ਗੱਪੇ ਦਾ ਲੁਤਫ ਤੁਸੀਂ ਉਠਾ ਰਹੇ ਹੋ ਮੱਟੂ ਸਾਹਿਬ, ਕੀ ਕਹਿਣਾ ਚਾਹੋਗੇ?
ਬਹੁਤ ਸਵਾਲ।
ਕੀ ਕਹਿਣਾ ਚਾਹੋਗੇ, ਜੰਗ ਸ਼ਾਂਤੀ ਕਿੱਧਰੋਂ ਤੁਹਾਡਾ ਰੁਖ?
ਕਦੀ ਵੀ ਕਿਸੇ ਵੀ ਦੇਸ਼ ਦੇ ਵਿੱਚ ਕੋਈ ਵੀ ਜੰਗ ਨਹੀਂ ਹੋਣੀ ਚਾਹੀਦੀ। ਜੰਗ ਕੋਈ ਮਸਲਾ ਹੱਲ ਨਹੀਂ ਕਰ ਸਕਦੀ। ਆਪਸੀ ਭਾਈਚਾਰਾ, ਮੇਲ ਵਰਤ ਜਿਹੜਾ ਉਹੀ ਮਲ ਹੱਲ ਕਰ ਸਕਦਾ ਹੈ। ਜੇ ਕਿਸੇ ਵੀ ਦੇਸ਼ 'ਚ ਜੰਗ ਹੁੰਦੀ ਆ, ਉਹ ਦੇਸ਼ ਨਾ ਤਰੱਕੀ ਕਰ ਸਕਦਾ, ਨਾ ਕਿਸੇ ਨੂੰ ਹੋ ਸਕਦਾ। ਇਸ ਕਰਕੇ ਕਦੀ ਵੀ ਕਿਸੇ ਵੀ, ਚਾਹੇ ਪੜੋਸੀ ਮੁਲਕ ਆ ਚਾਹੇ ਉਹ, ਕਦੀ ਵੀ ਜੰਗ ਨਹੀਂ ਹੋਣੀ ਚਾਹੀਦੀ। ਜੰਗ ਕਿਸੇ ਵੀ ਚੀਜ਼ ਦਾ ਕੋਈ ਸੋਲੂਸ਼ਨ ਨਹੀਂ ਹੈ।
ਤੁਸੀਂ ਦੇਖ ਰਹੇ ਹੋ ਕਿ ਭਾਰਤ ਹੋਵੇ ਜਾਂ ਪਾਕਿਸਤਾਨ ਹੋਵੇ, ਅਸੀਂ ਭਾਵੇਂ ਟਵਿੱਟਰ ਦੇਖ ਲਓ, ਫੇਸਬੁੱਕ ਦੇਖ ਲਓ ਜਾਂ ਫਿਰ ਬਹੁਤ ਸਾਰੀਆਂ ਵੈਬਸਾਈਟਾਂ, ਬਹੁਤ ਸਾਰੇ ਵੈਬ ਪੋਰਟਲ ਤੇ ਦੇਖ ਲਓ, ਦੋਹਾਂ ਦੇਸ਼ਾਂ ਦੇ ਨਾਗਰਿਕਾਂ ਨੇ ਕਿਹਾ ਹੈ ਕਿ ਸ਼ਾਂਤੀ ਹੋਣੀ ਚਾਹੀਦੀ ਹੈ, ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਆ, ਟੇਬਲ ਟਾਕ ਹੋਣੀ ਚਾਹੀਦੀ ਆ। ਅਸੀਂ ਦੁਆ ਕਰਦੇ ਹਾਂ ਕਿ ਭਾਰਤ ਪਾਕਿਸਤਾਨ ਦੇ ਵਿੱਚ ਜੋ ਇਹ ਸਬੰਧਾਂ ਦੇ ਵਿੱਚ ਜੋ ਇੱਕ ਕੁੜੱਤਣ ਆਈ ਹੈ, ਉਹ ਜਲਦੀ ਇੱਕ ਮਿਠਾਸ ਦੇ ਰੂਪ ਦੇ ਵਿੱਚ ਬਦਲੇ ਔਰ ਅਸੀਂ ਸ਼ਾਂਤੀ ਦੇ ਵੱਲ ਵਧੀਏ। ਔਰ ਜਾਂਦੇ ਜਾਂਦੇ ਡਾਕਟਰ ਬਸ਼ੀਰ ਬਦਰ ਦਾ ਸ਼ੇਰ, "हाथ से हाथ मिलाएं, दिल से दिल जोड़ें, नई दुनिया में कोई चीज पुरानी तो रहे।" ਕੈਮਰਾਮੈਨ ਵਿਨੇ ਨਾਲ The Phagwara Headline Live ਲਈ ਜਗਜੀਤ ਚਾਨਾ ਦੀ ਰਿਪੋਰਟ।